Sngt jio, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀਓ, ਜਿਵੇਂ ਕਿ ਅਸੀਂ ਅੱਜ ਇੱਕ ਕਵਿਤਾ ਸਿੱਖਣ ਜਾ ਰਹੇ ਹਾਂ, ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਇੱਕ ਜਿਹੜਾ ਰੀਠਾ ਹੈ, ਰੀਠਾ ਹੁੰਦਾ ਹੈ, ਉਹ ਕਿੰਨਾ ਹੀ ਕੌੜਾ ਹੁੰਦਾ ਹੈ, ਹਨਾ ਸੰਗਤ ਜੀਓ? ਤੇ ਜਿਹੜਾ ਇਹ ਰੀਠਾ ਹੈ, ਜਦ ਇੱਕ ਰੁੱਖ ਸੀ, ਜਦ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿਹਰ ਪਈ, ਗੁਰੂ ਨਾਨਕ ਪਾਤਸ਼ਾਹ ਜੀ ਉਸ ਰੁੱਖ ਦੇ ਨੀਚੇ ਬੈਠੇ, ਤੇ ਉਹ ਜਿਹੜਾ ਰੀਠਾ ਹੈ ਉਹ ਵੀ ਕੌੜੇ ਤੋਂ ਮਿੱਠਾ ਬਣ ਗਿਆ। ਕਿਉਂ? ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਮਿਹਰ ਹੋਈ। ਜਦ ਗੁਰੂ ਨਾਨਕ ਪਾਤਸ਼ਾਹ ਦੀ ਜਿਹਦੇ ਤੇ ਵੀ ਮਿਹਰ ਹੋ ਜਾਵੇ, ਜਿਹਦੇ ਤੋਂ ਗੁਰੂ ਜੀ ਪ੍ਰਸੰਨ ਹੋ ਜਾਣ, ਉਹ ਚੀਜ਼ ਮਿੱਠੀ, ਹਰਿਆਲੀ ਤੇ ਖੁਸ਼ ਭਰੀ ਹੋ ਜਾਂਦੀ ਹੈ। ਇਸੇ ਤਰ੍ਹਾਂ ਸੰਗਤ ਜੀਓ, ਅਸੀਂ ਗੁਰੂ ਸਾਹਿਬ ਜੀ ਅੱਗੇ ਅਰਦਾਸ ਬੇਨਤੀ ਜੋਦੜੀਆਂ ਕਰਨੀਆਂ ਹਨ ਕਿ ਗੁਰੂ ਪਾਤਸ਼ਾਹ, ਜਿਵੇਂ ਕਿ ਇੱਕ ਕੌੜਾ ਰੀਠਾ ਵੀ ਤੁਸੀਂ ਮਿੱਠਾ ਕਰਤਾ, ਉਸ ਤਰ੍ਹਾਂ ਜਿਹੜੇ ਸਾਡੇ ਮਨ ਅੰਦਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਸਾਰੇ ਦਵੈਸ਼ ਭਰੇ ਹੋਏ ਹਨ, ਇਹਨਾਂ ਸਭ ਨੂੰ ਦੂਰ ਕਰਕੇ ਆਪਣੇ ਆਨੰਦ, ਮਿੱਠਾ ਸ਼ਬਦ, ਰਸਮਈ ਕੀਰਤਨ ਸਾਡੇ ਅੰਦਰ ਵਸਾ ਦਿਓ। ਗੁਰੂ ਪਿਤਾ ਜੀ, ਸਾਨੂੰ ਵੀ ਰੀਠੇ ਵਾਂਗੂ ਕੌੜੇ ਤੋਂ ਮਿੱਠਾ ਬਣਾ ਦਿਓ। ਜਿਸ ਤਰ੍ਹਾਂ ਤੁਸੀਂ ਰੀਠੇ ਨੂੰ ਮਿੱਠਾ ਬਣਾਇਆ ਹੈ, ਉਸ ਤਰ੍ਹਾਂ ਸਾਨੂੰ ਵੀ ਬੋਲਾਂ ਰਾਹੀਂ, ਵਿਵਹਾਰ ਰਾਹੀਂ ਗੁਰੂ ਪਾਤਸ਼ਾਹ ਸਾਨੂੰ ਵੀ ਮਿੱਠਾ ਬਣਾਓ। ਆਹ ਸੰਗਤ ਜੀ, ਗੁਰੂ ਜੀ ਅੱਗੇ ਅਰਦਾਸ ਕਰੀਏ। ਅੱਜ ਅਸੀਂ ਕਵਿਤਾ ਸਿੱਖਾਂਗੇ, ਮਿੱਠਾ ਕਿਵੇਂ ਹੋਏ ਰੀਠਿਆ, ਮੈਨੂੰ ਦੱਸ ਤਾਂ ਸਹੀ ਇੱਕ ਵਾਰੀ। ਸੰਗਤ ਜੀਓ, ਆਓ ਕਵਿਤਾ ਸਿੱਖੀਏ। ਸੰਗਤ ਜੀਓ, ਪਹਿਲੇ ਲੈਅ ਤਾਲ ਦੇ ਵਿੱਚ ਇੱਕ ਸਪੀਡ ਜਿੱਦਾਂ ਕਵਿਤਾ ਦੀ ਹੁੰਦੀ ਉੱਦਾਂ ਹੀ ਪੜਾਂਗੇ, ਉਸ ਤੋਂ ਬਾਅਦ ਸਲੋਲੀ ਸਿਖਾਈ ਜਾਏਗੀ। ਮਿੱਠਾ ਕਿਵੇਂ ਹੋਇਓ ਰੀਠਿਆ, ਮੈਨੂੰ ਦੱਸ ਤਾਂ ਸਹੀ ਇੱਕ ਵਾਰੀ। ਗੁਰੂ ਨਾਨਕ ਮੇਰੀ ਛਾਵੇਂ ਬਹਿ ਗਿਆ, ਮੈਨੂੰ ਦੇ ਗਿਆ ਹੈ ਨਾਮ ਖੁਮਾਰੀ। ਮੈਂ ਜਾਵਾਂ ਬਲਿਹਾਰ ਬਾਬੇ ਨਾਨਕ ਤੋਂ, ਸਦਕੇ ਸੌ ਸੌ ਵਾਰ ਬਾਬੇ ਨਾਨਕ ਤੋਂ। ਮੈਂ ਜਾਵਾਂ ਬਲਿਹਾਰ ਬਾਬੇ ਨਾਨਕ ਤੋਂ, ਸਦਕੇ ਸੌ ਸੌ ਵਾਰ ਬਾਬੇ ਨਾਨਕ ਤੋਂ। ਗੁਰੂ ਨਾਨਕ ਮਿਲਿਆ ਪਾਰ ਬ੍ਰਹਮ ਹੋ, ਗੁਰੂ ਨਾਨਕ ਮਿਲਿਆ ਪਾਰ ਤੇਰਿਆਂ ਚਰਨਾਂ ਤੋਂ ਬਲਿਹਾਰਾ, ਤੇਰਿਆਂ ਚਰਨਾਂ ਤੋਂ ਬਲਿਹਾਰਾ, ਤੇਰਿਆਂ ਚਰਨਾਂ ਤੋਂ ਬਲਿਹਾਰਾ, ਤੇਰਿਆਂ ਚਰਨਾਂ ਤੋਂ ਬਲਿਹਾਰਾ। ਗੁਰੂ ਨਾਨਕ ਮਿਲਿਆ ਪਾਰ ਬ੍ਰਹਮ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਨਾਨਕ ਜੀ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਨਾਨਕ ਜੀ। ਗੁਰੂ ਨਾਨਕ ਮਿਲਿਆ ਪਾਰ ਬ੍ਰਹਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।